ਹਾਂਜੀ, ਹੁਣ ਤੱਕ ਦੀ ਬਹੁਤ ਵੱਡੀ ਅਪਡੇਟ ਆ ਰਹੀ ਹੈ ਸਾਹਮਣੇ। ਤਰਨਤਾਰਨ ਦੇ ਵਿੱਚ ਜਿਮਨੀ ਚੋਣਾਂ ਨੂੰ ਲੈ ਕੇ ਆਮ ਆਦਮੀ ਪਾਰਟੀ ਵੱਲੋਂ ਜਿਹੜਾ ਕਿ ਸ਼ਰੇਆਮ ਧੱਕਾ ਕੀਤਾ ਜਾਂਦਾ ਇਹ ਅਕਾਲੀ ਦਲਾਂ ਨਾਲ, ਤੇ ਅਕਾਲੀ ਦਲਾਂ ਦਾ ਕੀ ਕਹਿਣਾ, ਪਹਿਲਾਂ ਵੀਡੀਓ ਸੁਣਾ ਦਈਏ ਜਿਮਨੀ ਚੋਣਾਂ ਨੂੰ ਲੈ ਕੇ ਹੁਣ ਤੱਕ ਦੀ ਬਹੁਤ ਵੱਡੀ ਅਪਡੇਟ। ਪਹਿਲਾਂ ਵੀਡੀਓ ਸੁਣੋ, ਫਿਰ ਕਰਦੇ ਹਾਂ ਅੱਗੇ ਗੱਲਬਾਤ।
ਖਬਰਾਂ ਦੀ ਸ਼ੁਰੂਆਤ ਤੋਂ ਪਹਿਲਾਂ ਇੱਕ ਰਿਕੁਐਸਟ ਹੈ, ਤੁਸੀਂ ਸਾਡੀ ਇਸ ਵੀਡੀਓ ਨੂੰ ਲਾਈਕ ਕਰ ਦਿਓ, ਕਿਉਂਕਿ ਜਦੋਂ ਤੁਸੀਂ ਵੀਡੀਓ ਨੂੰ ਲਾਈਕ ਕਰਦੇ ਹੋ ਤਦ ਹੀ YouTube ਅੱਗੇ ਹੋਰ ਲੋਕਾਂ ਨੂੰ ਸਾਡੀ ਵੀਡੀਓ ਦਿਖਾਉਂਦਾ ਹੈ। ਇਸ ਲਈ ਸਾਡੇ ਲਈ ਤੁਹਾਡਾ ਇੱਕ ਇੱਕ ਲਾਈਕ ਬਹੁਤ ਜ਼ਰੂਰੀ ਹੈ, ਕਿਰਪਾ ਕਰਕੇ ਵੀਡੀਓ ਨੂੰ ਲਾਈਕ ਕਰ ਦਿਓ। ਖਬਰਾਂ ਦੀ ਸ਼ੁਰੂਆਤ ਤੋਂ ਪਹਿਲਾਂ ਅੱਜ ਦਾ ਸਵਾਲ, ਇਹ ਸਵਾਲ ਅਸੀਂ ਕਿਉਂ ਪੁੱਛ ਰਹੇ ਹਾਂ ਉਹ ਤੁਹਾਨੂੰ ਅਗਲੀ ਖਬਰ ਦੇ ਵਿੱਚ ਦੱਸਾਂਗੇ। ਸਾਡਾ ਸਵਾਲ ਹੈ ਕਿ ਤਰਨਤਾਰਨ ਦੀ ਜਿਮਨੀ ਚੋਣ ਦੇ ਵਿੱਚ ਝਾੜੂ ਪਾਰਟੀ ਨੇ ਕੋਈ ਧੱਕਾ ਕੀਤਾ ਹੈ? ਆਪਣੀ ਰਾਏ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦਈਓ। ਖਾਸ ਕਰਕੇ ਸਵਾਲ ਤਰਨਤਾਰਨ ਦੇ ਲੋਕਾਂ ਨੂੰ ਹੈ ਕਿ ਝਾੜੂ ਪਾਰਟੀ ਨੇ ਤਰਨਤਾਰਨ ਜਿਮਨੀ ਚੋਣ ਦੇ ਵਿੱਚ ਕੋਈ ਧੱਕਾ ਕੀਤਾ ਜਾਂ ਨਹੀਂ ਕੀਤਾ। ਹੁਣ ਤੁਹਾਨੂੰ ਦੱਸਦੇ ਹਾਂ ਕਿ ਅਸੀਂ ਇਹ ਸਵਾਲ ਕਿਉਂ ਪੁੱਛਿਆ, ਕਿਉਂਕਿ ਅਕਾਲੀ ਦਲ ਨੇ ਅੱਜ ਵੱਡੇ ਇਲਜ਼ਾਮ ਲਾਏ ਹੈ ਆਮ ਆਦਮੀ ਪਾਰਟੀ ਤੇ। ਕੀ ਕੁਛ ਇਲਜ਼ਾਮ ਨੇ, ਆਓ ਤੁਹਾਨੂੰ ਸੁਣਾਉਂਦੇ ਹਾਂ।
ਆ ਸਾਰੇ ਇੱਥੇ ਆ ਗੁਰਚਰਨ ਸਿੰਘ ਐਸਐਚਓ ਆਇਆ ਜੀ। ਪਹਿਲਾਂ ਇਹਨਾਂ ਨੇ ਬੰਦਾ ਭੇਜਤਾ ਜੀ, ਫੇਰ ਬੰਦਾ ਦੁਬਾਰਾ ਸੱਦਿਆ ਜੀ। ਸ਼ਰੇਆਮ ਪ੍ਰਸ਼ਾਸਨ ਦਾ ਧੱਕਾ ਹੈ ਜੀ। ਕਦੇ ਕਹਿੰਦੇ ਇਲੈਕਸ਼ਨ ਕਮਿਸ਼ਨ ਦੀ ਟੀਮ ਆਊਗੀ ਜੀ। ਕੋਈ ਵੀ ਇਦਾਂ ਦੀ ਗੱਲ ਹੈ ਨਹੀਂ ਆ ਜਿਹੜੀ ਇਲੈਕਸ਼ਨ ਕਮਿਸ਼ਨ ਦੀ ਉਲੰਘਣਾ ਕਰਦੀ ਹੋਵੇ ਜੀ। ਇਹ ਲੋਕਤੰਤਰ ਹੈ, ਗੁੰਡਾਗਰਦੀ ਚੱਲ ਰਹੀ ਹੈ ਜੀ ਆਮ ਆਦਮੀ ਪਾਰਟੀ ਵੱਲੋਂ। ਅਸੀਂ ਅਪੀਲ ਕਰਦੇ ਹਾਂ ਪੰਜਾਬ ਵਾਸੀਆਂ ਨੂੰ ਵੀ ਆਹ ਦੇਖ ਲਓ ਇੱਥੇ ਇਹ ਕੀ ਹਰਕਤ ਆ ਪ੍ਰਸ਼ਾਸਨ, ਗੁਰਚਰਨ ਸਿੰਘ ਐਸਐਚਓ ਸ਼ਰੇਆਮ ਧੱਕਾ ਗੁੰਡਾਗਰਦੀ ਆਮ ਆਦਮੀ ਪਾਰਟੀ ਦੇ ਕਹਿਣ ਤੇ। ਐਸਐਸਪੀ ਸਾਹਿਬ ਨੂੰ ਵੀ ਬੇਨਤੀ ਕਰਦੇ ਹਾਂ ਕਿ ਕੀ ਆ ਜੀ, ਵੇਖੋ ਇੱਕ ਅੱਗੇ ਐਸਐਸਪੀ ਸਾਹਿਬ ਸਸਪੈਂਡ ਹੋਈ ਹੈ ਇਸ ਚੱਕਰ ਦੇ ਵਿੱਚ, ਕਿਉਂਕਿ ਉਹਨੇ ਸ਼ਰੇਆਮ ਗੁੰਡਾਗਰਦੀ ਕੀਤੀ ਸੀ। ਤੇ ਆ ਗੁਰਚਰਨ ਸਿੰਘ ਐਸਐਚਓ, ਗੁਰਪ੍ਰੀਤ ਸਿੰਘ ਏਐਸਆਈ ਸ਼ਰੇਆਮ ਧੱਕਾ ਕਰ ਰਿਹਾ ਸਾਰਾ ਪ੍ਰਸ਼ਾਸਨ ਜੀ। ਔਰ ਇਹਨਾਂ ਨੂੰ ਧੱਕੇ ਨਾਲ ਅਰੈਸਟ ਕੀਤਾ ਗਿਆ ਜੀ। ਔਰ ਇੱਕ ਸਾਡਾ ਲਵਲੀ ਪ੍ਰਧਾਨ ਅਰੈਸਟ ਕੀਤਾ ਗਿਆ ਜੀ। ਸਾਡੇ ਬੂਥ ਕੈਪਚਰ ਕੀਤੇ ਜਾ ਰਹੇ ਆ ਸਰਕਾਰੀ ਤੰਤਰ ਦੇ ਨਾਲ, ਖਾਕੀ ਵਰਦੀ ਦੇ ਨਾਲ। ਆ ਤੁਹਾਡੇ ਸਾਹਮਣੇ ਬੈਠੇ ਜੀ ਸਾਰੇ, ਸ਼ਰੇਆਮ ਧੱਕਾ ਕਰ ਰਹੀ ਜੀ ਪੁਲਿਸ। ਔਰ ਤੁਸੀਂ ਹਾਲਾਤ ਵੇਖੋ, ਇੰਨੀ ਕਿਉਂ ਬੁਖਲਾਈ ਹੈ ਸਰਕਾਰ? ਇਹ ਸਾਰੀਆਂ ਕੰਪਲੇਂਟਾਂ ਅਸੀਂ ਇਲੈਕਸ਼ਨ ਕਮਿਸ਼ਨ ਨੂੰ ਵੀ ਪਾਵਾਂਗੇ, ਇਹਨਾਂ ਦੀਆਂ ਸੱਚਾਈਆਂ ਦੱਸਾਂਗੇ। ਗੁਰਚਰਨ ਐਸਐਚਓ, ਏਐਸਆਈ ਗੁਰਪ੍ਰੀਤ ਸਿੰਘ, ਪਹਿਲਾਂ ਇੱਥੋਂ ਇਹਨਾਂ ਨੇ ਬਿਠਾਇਆ ਜੀ, ਫਿਰ ਦੂਸਰੇ ਪਾਸੋਂ ਸਾਡਾ ਇੱਕ ਬੰਦਾ ਚੱਕ ਲਿਆ ਜੀ। ਸ਼ਰੇਆਮ ਧੱਕਾ ਕੀਤਾ ਜਾ ਰਿਹਾ ਜੀ। ਇਲੈਕਸ਼ਨ ਕਮਿਸ਼ਨ ਨੂੰ ਬੇਨਤੀ ਕਰਦੇ ਇਹਨਾਂ ਤੇ ਕਾਰਵਾਈ ਕੀਤੀ ਜਾਵੇ। ਅਸੀਂ ਲਿਖਤੀ ਕੰਪਲੇਂਟ ਵੀ ਦੇਣ ਚੱਲੇ ਹਾਂ ਜੀ ਐਸਐਚਓ ਗੁਰਚਰਨ ਸਿੰਘ ਦੇ ਖਿਲਾਫ ਔਰ ਏਐਸਆਈ ਗੁਰਪ੍ਰੀਤ ਦਾ ਨਾਲ, ਔਰ ਜਿਹੜੇ ਮੌਜੂਦਾ ਐਸਐਸਪੀ ਸਾਹਿਬ ਉਹਨੂੰ ਹੀ ਬੇਨਤੀ ਕਰਦੇ ਹਾਂ। ਇਸੇ ਚੱਕਰ 'ਚ ਹੀ ਪਹਿਲਾਂ ਹੀ ਮੋਹਰ ਲੱਗੀ ਆ ਕਿ ਜਿਹੜੀ ਇਹ ਪੁਲਿਸ ਸੀਗੀ, ਐਸਐਸਪੀ ਸਾਹਿਬ ਸਸਪੈਂਡ ਕੀਤੀ ਗਈ ਸੀ, ਇਸੇ ਚੱਕਰ 'ਚ ਕੀਤੀ ਗਈ ਸੀ। ਸ਼ਰੇਆਮ ਧੱਕਾ ਕੀਤਾ ਜਾ ਰਿਹਾ ਜੀ।
ਲੋਕਤੰਤਰ ਦਾ ਘਾਣ ਹੋ ਰਿਹਾ।
ਲੋਕਤੰਤਰ ਦਾ ਘਾਣ ਆ। ਅਸੀਂ ਹੁਣ ਇਲੈਕਸ਼ਨ ਕਮਿਸ਼ਨ ਤੋਂ ਅਬਜ਼ਰਵਰ ਸਾਹਿਬ ਤੋਂ ਸਿੱਧਾ ਜਾਵਾਂਗੇ ਜੀ। ਗੁਰਚਰਨ ਸਿੰਘ ਔਰ ਏਐਸਆਈ ਗੁਰਪ੍ਰੀਤ ਸਿੰਘ ਸ਼ਰੇਆਮ ਧੱਕਾ ਕਰ ਰਿਹਾ ਜੀ।
ਪਹਿਲੇ ਨੰਬਰ ਤੇ ਭਾਜੀ 4 ਦਿਨ ਤੋਂ ਜਿਹੜਾ ਜਾਦੂ ਐਮਸੀ ਮੈਨੂੰ ਘਰ ਨਹੀਂ ਵੜਨ ਦੇਣ ਡਿਆ। ਸਾਡੇ ਘਰ ਦੇ ਅਗਾੜੀ ਰੋਜ਼ ਨਾਕਾ ਲਾ ਦਿੰਦਾ, ਚੌਂਕੀ ਵਾਲੀਆਂ ਗੱਡੀਆਂ ਖਿਲਾਰ ਦਿੰਦਾ। ਅਸੀਂ ਘਰ ਨਹੀਂ ਵੜਦੇ, 4 ਦਿਨ ਤੋਂ ਬਾਹਰ ਆ। ਅੱਜ ਸਵੇਰ ਤੋਂ ਸਾਨੂੰ ਪਤਾ ਲੱਗਾ ਵੀ ਇਹਨਾਂ ਸਾਡੇ ਤੇ ਕੋਈ ਕਾਰਵਾਈ ਕਰਨੀ। ਅਸੀਂ ਫਿਰ ਵੀ ਆਪਣਾ ਬੜਾ ਬਚਾਅ ਕੀਤਾ। ਇੱਥੇ ਮੇਰਾ ਵੀਰ ਸੁੱਖ ਭਲਵਾਨ ਹੈਗਾ, ਸਿਰਫ ਅਸੀਂ ਦੋਨੇ ਬੰਦੇ ਆ, ਕੋਈ ਕਿਸੇ ਨੂੰ ਅਸੀਂ ਪੈਸੇ ਨਹੀਂ ਵੰਡਣ ਦੇ, ਕੋਈ ਗੱਲ ਨਹੀਂ। ਇਹ ਪੁਲਿਸ ਵਾਲੇ ਆਏ ਨਾ, ਜਾਦੂ ਭਲਵਾਨ ਨੇ ਇਸ਼ਾਰਾ ਕੀਤਾ ਸਾਹਮਣੇ ਖਲੋ ਕੇ ਕਿ ਉਹ ਬੰਦੇ ਪੈਸੇ ਵੰਡਣ ਦੇ। ਸਾਡੇ ਕੋਲ ਕੋਈ ਬੰਦਾ ਨਹੀਂ ਹੈਗਾ। ਅਸੀਂ ਦੋਨੇ, ਮੈਂ ਤੇ ਭਲਵਾਨ, ਗੱਲਬਾਤ ਹੀ ਕਰਨ ਦੇ ਇਲੈਕਸ਼ਨ ਬਾਰੇ।
ਬੂਥ ਤੋਂ ਉੱਠ ਕੇ ਆਇਆ ਵਾਂ, ਇਹਨਾਂ ਧੱਕੇ ਦੇ ਨਾਲ ਹੀ ਮੇਰੇ ਨਾਲ ਧੱਕਾ ਮੁੱਕੀ ਕਰਕੇ ਤੇ ਨਾਲੇ ਮੇਰੀ ਜੇਬ ਵਿੱਚ ਹੱਥ ਮਾਰ ਕੇ ਤਲਾਸ਼ੀਆਂ ਲੈ ਕੇ ਜਾਦੂ ਜਿਹੜਾ ਸ਼ਰੇਆਮ ਪੈਸੇ ਵੰਡਣ ਡਿਆ ਵਾ।
ਕਿਹੜਾ ਐਸਐਚਓ ਸੀ?
ਐਸਐਚਓ ਸਰਦਾਰ ਗੁਰਚਰਨ ਸਿੰਘ ਤੇ ਚੌਂਕੀ ਇੰਚਾਰਜ ਏਐਸਆਈ ਗੁਰਪ੍ਰੀਤ ਸਿੰਘ।
ਦੇਖੋ ਜੀ, ਇਹ ਸਾਡੇ ਐਮਸੀ ਨੇ ਤੇ ਇਹਨਾਂ ਨਾਲ ਅੱਜ ਵੀ ਜਿਹੜਾ ਪ੍ਰਸ਼ਾਸਨ ਆ ਉਹ ਆਪਣੀਆਂ ਧੱਕੇਸ਼ਾਹੀਆਂ ਤੋਂ ਜਿਹੜਾ ਬਾਜ ਨਹੀਂ ਆ ਰਿਹਾ। ਅੱਜ ਵੀ ਇਹਨਾਂ ਨੂੰ ਕੱਲਿਆਂ ਨੂੰ ਖੜ ਕੇ ਇੱਥੇ ਆਸੇ-ਪਾਸੇ ਫੋਰਸ ਖੜੀ ਕੀਤੀ ਆ, ਪ੍ਰਸ਼ਾਸਨ ਆਪਣਾ ਸਾਰਾ ਪੁਲਿਸ ਵਾਲੇ ਮੁਲਾਜ਼ਮ ਖੜੇ ਹੋਏ ਆ ਇੱਥੇ ਸਾਰੇ ਜਾਣੇ ਤੇ ਇਹਨਾਂ ਨੂੰ ਘੇਰਾ ਪਾ ਕੇ ਖੜੇ ਆ। ਦੱਸੋ ਕੀ ਗਲਤੀ ਆ? ਇੱਕ ਵੋਟ ਪਵਾਉਣਾ ਹੀ ਗਲਤੀ ਹੋ ਗਈ ਆ? ਇੱਕ ਵੋਟ ਪਾਉਣਾ ਗਲਤੀ ਹੋ ਗਈ ਜੇ? ਇਸ ਵਾਰ ਪੰਜਾਬੀਓ ਸਾਰੇ ਜਾਣੇ ਜਾਗ ਜੋ ਆ, ਵੇਖ ਲਓ ਕੀ ਹਾਲ ਕਰ ਰਹੇ ਆ। ਇਹਨਾਂ ਨੂੰ ਪਹਿਲੋਂ ਠੰਡ ਨਹੀਂ ਪਈ ਜਦੋਂ ਮੇਰੇ ਤੇ ਪਰਚੇ ਕਰਾਏ, ਰੈਕੀਆਂ ਕਰਾ ਲੀਆਂ, ਇੰਨੇ ਦਿਨਾਂ ਦੀ ਧੱਕੇਸ਼ਾਹੀ ਕਰ ਰਹੇ ਆ ਤੇ ਅੱਜ ਵੀ ਇਹ ਜਿਹੜਾ ਆਪਣੀਆਂ ਆਦਤਾਂ ਤੋਂ ਬਾਜ ਨਹੀਂ ਆ ਰਹੇ। ਇਹ ਪ੍ਰਸ਼ਾਸਨ ਦੀ ਧੱਕੇਸ਼ਾਹੀ ਹੋ ਰਹੀ ਜੇ ਤੇ ਅਸੀਂ ਇਹ ਧੱਕੇਸ਼ਾਹੀ ਨਹੀਂ ਹੋਣ ਦੇਣੀ। ਹੁਣ ਅੱਜ ਜਿਹੜਾ ਆ ਅਸੀਂ ਡਟ ਕੇ, ਜਿਸ ਤਰ੍ਹਾਂ ਪਹਿਲਾਂ 3 ਮਹੀਨੇ ਅਸੀਂ ਸਰਵਾਈਵ ਕੀਤਾ ਆ, ਇਹਨਾਂ ਨੇ ਧੱਕੇਸ਼ਾਹੀਆਂ ਕੀਤੀਆਂ ਵਾ, ਅੱਜ ਵੀ ਅਸੀਂ ਡਟ ਕੇ ਆਪਣੇ ਜਿਹੜੇ ਵਰਕਰ ਆ ਸਾਰਿਆਂ ਨਾਲ ਖੜੇ ਰਵਾਂਗੇ।
ਅਗਲੀ ਖਬਰ ਪੰਜਾਬ ਪੁਲਿਸ ਦੇ ਨਾਲ ਜੁੜੀ ਹੈ। ਸੀਐਮ ਭਗਵੰਤ ਮਾਨ ਵੱਡੇ ਵੱਡੇ ਦਾਅਵੇ ਕਰਦੇ ਨੇ ਕਿ ਸਾਡੇ ਰਾਜ ਦੇ ਵਿੱਚ ਪੁਲਿਸ ਦੇ ਵਿੱਚ ਬਹੁਤ ਵੱਡੇ ਸੁਧਾਰ ਕੀਤੇ ਗਏ ਨੇ, ਪਰ ਆਹ ਖਬਰ ਜੋ ਇੱਕ ਪੁਲਿਸ ਮੁਲਾਜ਼ਮ ਦੇ ਨਾਲ ਜੁੜੀ ਹੈ, ਸੁਣ ਕੇ ਤੁਹਾਡੇ ਹੋਸ਼ ਉੱਡ ਜਾਣਗੇ। ਵੀਡੀਓ ਐਂਡ ਤੱਕ ਦੇਖਿਓ, ਸੁਣਨ ਵਾਲੀ ਹੈ।
ਸਾਰਾ ਕੰਮ ਹੀ ਤੇਰਾ ਇੱਥੇ ਚੱਲਣ ਡਿਆ।
ਨਹੀਂ ਨਹੀਂ ਜਨਾਬ, ਮੈਂ ਨਹੀਂ ਕਰਦਾ ਜੀ।
ਫੜਦਾ ਫਿਰ ਦੂਜਾ ਬੰਦਾ ਵੀ ਤੇਰਾ ਇੱਕ।
ਹਾਂਜੀ।
ਅੱਜ ਹੀ ਫੜਦਾ ਦੂਜਾ ਬੰਦਾ ਵੀ।
ਹੋਰ ਫੜ ਲਓ ਜਨਾਬ, ਮੇਰਾ ਲੈਣਾ ਦੇਣਾ ਹੋਊਗਾ ਫਿਰ ਠੀਕ ਹੈ।
ਚੱਲ ਫਿਰ ਕੋਈ ਨੀ। ਚੱਲ ਕੋਈ ਨਹੀਂ ਫਿਰ।
ਤੁਸੀਂ ਦੱਸੋ ਸਹੀ ਜਨਾਬ।
ਲੱਗਾ ਪਰਚੇ ਰੱਖਣ, ਤੇਰਾ ਵੀ ਘੱਟ ਹੋਣਾ ਨਾਲ ਹੀ।
ਹਾਂਜੀ।
ਮੈਂ ਕਿਹਾ ਤੇਰਾ ਵੀ ਘੱਟ ਹੋਣਾ ਨਾਲ ਹੀ, ਪਰਚੇ ਲੱਗਾ ਰੱਖਣ ਤੈਨੂੰ ਵੀ।
ਪਰਚੇ ਦਾ ਜਨਾਬ ਮੇਰੀ ਗੱਲ ਸੁਣੋ, ਮੇਰਾ ਇਹਦਾ ਕੋਈ ਲੈਣਾ ਦੇਣਾ ਹੋਊਗਾ ਤਾਂ ਹੀ ਤੁਸੀਂ ਪਰਚੇ 'ਚ ਰੱਖੋਗੇ ਮੈਨੂੰ, ਇੱਦਾਂ ਕਿੱਦਾਂ ਰੱਖੋਗੇ?
ਹੈਗਾ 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 ਕਰਕੇ ਹੈਗਾ। ਉਹ ਮੋਬਾਈਲ ਜਿਹੜਾ ਤੂੰ ਉਹ ਦਿੱਤਾ ਇਹਨੂੰ ਨੰਬਰ, ਉਹ ਵੀ ਸਾਰਾ ਡਿਟੇਲ ਕੱਢ ਲਈ ਮੈਂ ਤੇ। ਤੂੰ ਕਹਿੰਦਾ ਤੇਰਾ ਲੈਣਾ ਦੇਣਾ ਕੱਖ ਨਹੀਂ।
ਕਿਹੜਾ ਜੀ ਨੰਬਰ?
ਕੀ?
ਕਿਹੜਾ ਨੰਬਰ ਕਹਿੰਦੇ ਭਾਈ?
ਉਹ ਵੀ ਭੇਜ ਦੇਣਾ ਤੈਨੂੰ।
ਨਹੀਂ ਨਹੀਂ ਜਨਾਬ, ਮੇਰਾ ਨਹੀਂ ਇਹਦੇ ਨਾਲ ਲੈਣਾ ਦੇਣਾ ਹੈ।
ਭੇਜਦਾ ਭੇਜਦਾ।
ਤੁਸੀਂ ਦੱਸੋ, ਤੁਸੀਂ ਦੱਸੋ, ਸੇਵਾ ਦੱਸੋ ਜਨਾਬ, ਛੱਡੋ ਫਿਰ ਕੀ ਹੈ, ਦੱਸੋ ਗੱਲ ਖਤਮ।
ਨਹੀਂ, ਮੈਂ ਭੇਜਾਂ, ਮੈਂ ਕਿਹਾ ਸਾਰੇ ਪ੍ਰੂਫ ਹੈ ਤੇਰੇ ਮੇਰੇ ਕੋਲ।
ਮੈਂ ਉਹੀ ਕਹਿੰਦਾ ਜਨਾਬ, ਛੱਡੋ, ਤੁਸੀਂ ਦੱਸੋ ਕੀ ਕਰਨਾ ਚਾਹੁੰਦੇ, ਦੱਸੋ ਫਿਰ ਗੱਲ ਖਤਮ ਕਰ।
ਨਹੀਂ, ਤੂੰ ਹੁਣ ਕਹਿੰਦਾ ਨਾ ਮੈਂ ਕਰਦਾ ਨਹੀਂ, ਮੇਰੇ ਕੋਲ ਪ੍ਰੂਫ ਹੈ ਤੇਰੇ ਸਾਰੇ ਹੀ।
ਚਲੋ ਦੱਸੋ ਜਨਾਬ ਫਿਰ ਤੁਸੀਂ ਕੀ ਕਹਿੰਦੇ, ਫਿਰ ਦੱਸੋ ਜੀ। ਜਿੱਦਾਂ ਹੈਗੀ ਗੱਲ ਨਿਬੇੜ ਦੋ।
ਮੈਂ ਕੀ ਦੱਸਣਾ, ਕਿਹਨੂੰ ਭੇਜੇਗਾ?
ਤੁਸੀਂ ਦੱਸੋ ਕਿਹਨੂੰ ਭੇਜਾਂ, ਮੈਂ ਉਹਨੂੰ ਭੇਜ ਦੂੰਗਾ ਜੀ।
ਦੀਪੂ ਨੂੰ ਭੇਜ ਦੇ ਜਿਹਨੂੰ ਦੇਣਾ ਸਮਾਨ।
ਕਿਹੜੇ ਦੀਪੂ ਨੂੰ ਜੀ?
ਤੇਰੇ ਮੁਹੱਲੇ ਵਾਲੇ।
ਨਹੀਂ ਨਹੀਂ, ਮੈਂ ਕਿਸੇ ਦੀਪੂ ਨੂੰ ਨਹੀਂ ਜਾਣਦਾ ਜੀ।
ਉਹ ਕਾਕਾ, ਮੇਰੇ ਕੋਲ ਸਾਰਾ ਕੁਝ ਹੀ ਹੈ, ਠੀਕ ਹੈ?
ਹਾਂਜੀ।
ਜਿੱਥੇ ਲੈਣ ਤੇ ਆਣਾ, ਜੇ ਪਰਚੇ 'ਚ ਪਾਵਾਂ ਕਿ ਨਾ ਪਾਵਾਂ, ਮੈਨੂੰ ਇਹ ਸਿੱਧੀ ਗੱਲ ਦੱਸ।
ਹਾਂਜੀ।
ਪਰਚੇ 'ਚ ਪਾਵਾਂ ਕਿ ਨਾ ਪਾਵਾਂ, ਮੈਨੂੰ ਇਹ ਸਿੱਧੀ ਗੱਲ ਦੱਸ।
ਪਰਚੇ 'ਚ ਜਨਾਬ ਰਹਿਣ ਦਿਓ, ਪਰਚੇ 'ਚ ਕੀ ਪਾ ਕੇ ਮਿਲਣਾ ਤੁਸੀਂ ਦੱਸੋ।
ਬੰਦਾ ਭੇਜ, ਕਿਹੜਾ ਭੇਜਦਾ ਮੇਰੇ ਕੋਲ? ਉਹ ਬੰਦਾ ਹੋਣਾ ਚਾਹੀਦਾ।
ਪਰਚੇ 'ਚ ਸਾਨੂੰ ਪਰਚੇ ਵਿੱਚ ਤਾਂ ਕਾਪੀਆਂ ਕਾਲੀਆਂ ਕਰਨੀਆਂ, ਹੋਰ ਤੁਸੀਂ ਕੀ ਕਰੋਗੇ ਦੱਸੋ?
ਕਾਪੀਆਂ ਕਾਲੀਆਂ ਕਰਨੀਆਂ, ਕਾਪੀਆਂ ਕਾਲੀਆਂ ਇਹ 'ਚ ਤੇ ਇੱਕ ਜਿਹੜਾ ਦੂਜਾ ਬੰਦਾ ਚੱਕਿਆ ਉਹ ਚ ਨਾਲ ਹੀ ਮੈਂ ਘਰ ਦੀ ਰਿਕਮੈਂਡ ਭੇਜ ਦੇਣੀ ਹੈ, ਇੱਥੇ ਰਹਿੰਦਾ ਜੀ। ਮੈਨੂੰ ਕੋਲ ਕਿਹੜਾ ਡਿਟੇਲ ਹੈ ਨਹੀਂ ਤੇਰੀ।
ਓਕੇ ਜੀ। ਠੀਕ ਹੈ ਜੀ।
ਮੈਂ ਸਿਰਫ ਪਹਿਲਾਂ ਵੀ ਤੈਨੂੰ ਫੋਨ ਕਰ ਸਕਦਾ ਸੀ, ਪਰ ਬੰਦਾ ਫੜ ਕੇ ਫੋਨ ਕਰੀਦਾ ਅਗਲੇ ਨੂੰ।
ਹਾਂਜੀ ਹਾਂਜੀ ਜਨਾਬ, ਉਹ ਤਾਂ ਤੁਹਾਡੀ ਗੱਲ ਸਹੀ ਹੈ ਜੀ। ਚਲੋ ਤੁਸੀਂ ਹੈਗੇ ਸਾਰਾ ਕੁਝ ਕਰਨ ਵਾਲੇ, ਤੁਸੀਂ ਦੱਸੋ ਕੀ ਕੀ ਕਹਾਂ ਮੁੰਡੇ ਨੂੰ, ਦੱਸੋ ਤੁਸੀਂ।
ਹਾਂ, ਮੁੰਡੇ ਨੂੰ ਭੇਜ ਦੇ, ਮੈਂ ਗੱਲ ਕਰਦਾ ਆਪੇ ਤੇਰੇ ਨਾਲ ਗੱਲ ਕਰੂ ਮੁੰਡਾ।
ਤੁਸੀਂ ਦੱਸ ਦਿਓ ਮੈਨੂੰ ਜੋ ਕਹਿੰਦੇ, ਮੈਂ ਉਹਨੂੰ ਕਹਿ ਦਿੰਦਾ ਜੀ, ਫਿਰ ਇੱਕ ਵਾਰੀ ਕੰਮ ਨਿਬੇੜੋ।
ਦੇਖ, ਤੂੰ ਦੱਸ ਦੇ ਆਪ ਹੀ।
ਨਹੀਂ ਨਹੀਂ, ਤੁਸੀਂ ਦੱਸ ਦਿਓ ਜਨਾਬ, ਇੱਦਾਂ ਕੀ।
ਹੈਂ,
ਤੁਸੀਂ ਦੱਸ ਦਿਓ ਜੀ, ਇੱਦਾਂ ਕਹਿੰਦੇ ਉੱਦਾਂ ਕਰ ਲਾਂਗੇ, ਕੋਈ ਨਹੀਂ।
ਕੰਮ ਮੋਟਾ ਕਰਦੇ ਵੀ ਉਹ ਠੀਕ ਹੈ। ਤੂੰ ਵੀ ਹੋਇਆ, ਬਿੰਦਰ ਵੀ ਹੋਇਆ, ਗੋਪੀ ਮਾਨਕੀ ਵਾਲਾ ਵੀ ਹੋਇਆ, ਉਹ ਵੀ ਇੱਥੇ ਬੈਠਾ, ਸਾਰੇ ਬੈਠੇ, ਮੇਰੇ ਕੋਲ ਕੱਲੇ ਕੱਲੇ ਦੀ ਹਿਸਟਰੀ ਹੈ ਪੱਕਾ।
ਹਾਂਜੀ।
ਠੀਕ ਹੈ, ਦੇਖ, ਕਹਿਣਾ ਨਹੀਂ ਮੈਂ ਚਾਹੁੰਦਾ, ਆਪ ਹੀ ਡਿੱਗ ਜਾ, ਜੇ ਸਹੀ ਹੈ ਗਿਆ ਠੀਕ ਹੈ, ਨਾ ਡਿੱਗਿਆ ਤੇ ਫਿਰ ਮੈਂ ਦੂਜੇ ਪਾਸੇ ਨੂੰ ਤੁਰ ਪੈਣਾ।
ਤੁਸੀਂ ਦੱਸ ਦਿਓ ਕੀ ਕਹਿੰਦੇ, ਫਿਰ ਮੈਂ ਉੱਦਾਂ ਕਰ ਲੈਂਦਾ ਜੀ, ਦੱਸੋ।
ਮੈਂ ਨਹੀਂ ਦੱਸਣਾ, ਉਹ ਬੰਦਾ ਭੇਜ, ਕਿਹੜਾ ਭੇਜਦਾ ਮੇਰੇ ਕੋਲ, ਉਹਨੂੰ ਕਹਿ ਮੈਨੂੰ ਆ ਕੇ ਮਿਲ ਲੈ ਇੱਥੇ।
ਬੰਦਾ ਸਾਨੂੰ ਪਤਾ ਸਾਡਾ ਵਾਕਫ ਹੀ ਆ ਬੰਦਾ, ਜਿਹੜਾ ਬੰਦਾ ਆਊਗਾ ਤੁਹਾਡਾ ਵਾਕਫ ਹੀ ਆ। ਤੁਸੀਂ ਕਹੋ ਪਹਿਲਾਂ ਵੀ ਤੁਸੀਂ ਉਹਨੂੰ ਮਿਲੇ ਪਏ ਆ, ਇੱਦਾਂ ਦੀ ਗੱਲ ਨਹੀਂ ਹੈਗੀ ਕੋਈ।
ਉਹ ਕਿਹੜਾ ਬੰਦਾ?
ਤੁਹਾਡਾ ਵਾਕਫ ਆ ਦੀਪਾ ਉਹੀ।
ਅੱਛਾ, ਭੇਜ ਦੇ ਉਹਨੂੰ ਮੇਰੇ ਕੋਲ, ਭੇਜ ਦੇ ਮੇਰੇ
ਹਾਂਜੀ ਹਾਂਜੀ, ਦੀਪੇ ਨੂੰ। ਤੁਸੀਂ ਦੱਸੋ ਜੀ ਫਿਰ ਮੈਨੂੰ ਦੱਸੋਗੇ ਤਾਂ ਹੀ ਫਿਰ ਮੈਂ ਉਹਨੂੰ ਦੀਪੇ ਨੂੰ ਕਰੂੰਗਾ ਫੋਨ। ਮੇਰੇ ਕੋਲ ਨੰਬਰ ਵੀ ਨਹੀਂ ਹੈਗਾ, ਨੰਬਰ ਲਊਂਗਾ ਕਦੋਂ, ਮੈਂ ਉਹਨੂੰ ਕਹੂੰਗਾ ਵੀ ਇੱਦਾਂ ਇੱਦਾਂ ਕਰਕੇ ਗੱਲ ਆ ਜੀ।
ਨੰਬਰ ਭੇਜ ਦੇਣਾ ਤੈਨੂੰ ਮੈਂ।
ਉਹ ਤੁਸੀਂ ਦੱਸੋ ਅਸੀਂ ਉਹਨੂੰ ਕੀ ਕਵਾਂ ਮੈਂ ਉਹਨੂੰ, ਉਹ ਕਿਹੜਾ ਮੇਰੇ ਨਾਲ ਹੁਣ ਇੱਦਾਂ ਫਿਰ ਤੁਸੀਂ ਦੱਸੋਗੇ ਤਾਂ ਹੀ ਗੱਲ ਆ ਹੁਣ ਉਹਨੂੰ ਵੀ।
ਉਹਨੂੰ ਭੇਜ, ਉਹਨੂੰ ਦੱਸਦਾ ਤੇ ਆਪੇ ਤੇ ਮੈਂ ਗੱਲ ਕਰ ਲੈਂਦਾ।
ਉਹ ਜਨਾਬ
ਠੀਕ ਹੈ, ਮੈਂ ਨਹੀਂ ਆਪਣੇ ਫੋਨ ਤੋਂ ਗੱਲ ਕਰਨੀ।
ਫਿਰ ਉਹੀ ਤਾਂ ਗੱਲ ਆ, ਫਿਰ ਹੁਣ ਉਹ ਉਹਨਾਂ ਮੈਂ ਕਿਹੜੀ ਗੱਲ ਕਰੂੰਗਾ ਦੱਸੋ ਜੀ।
ਮੈਂ ਉਹਨੂੰ ਦੱਸ ਦੂੰਗਾ।
ਉਹ ਨਹੀਂ, ਤੁਸੀਂ ਇੱਦਾਂ ਹੀ ਦੱਸ ਦਿਓ ਕੀ ਕਹਿੰਦੇ ਪਏ, ਫਿਰ ਮੈਂ ਉਹਨੂੰ ਕਹਿ ਦਿੰਦਾ ਜੀ।
ਮੈਂ ਕਿਹਾ ਮੈਂ ਉਹਨੂੰ ਦੱਸ ਦੂੰਗਾ।
ਦੇਖ ਲਓ ਤੁਹਾਡੀ ਮਰਜ਼ੀ ਆ ਫਿਰ। ਉਹਨਾਂ ਜਨਾਬ ਮੇਰੀ ਇੱਦਾਂ ਇੰਨੀ ਇੰਨੀ ਗੱਲਬਾਤ ਖੁੱਲ੍ਹੀ ਨਹੀਂ ਹੈਗੀ, ਮੈਂ ਤਾਂ ਕਹਿੰਦਾ ਪਿਆ। ਮੈਂ ਕਿਹੜਾ ਕਦੀ ਉਹ ਦੀਪੇ ਨਾਲ ਕਹਿੰਦਾ ਪਿਆ।
ਕਿਹਦੇ ਨਾਲ? ਮਨੀਸ਼ ਨਾਲ ਖੁੱਲੀ ਹੈ ਨਾ ਗੱਲਬਾਤ?
ਮਨੀਸ਼ ਕਿਹੜਾ ਜੀ?
ਮੈਨੂੰ ਕੱਲੀ ਕੱਲੀ ਗੱਲ ਦਾ ਪਤਾ ਯਾਰ, ਨਾ ਮੇਰੇ ਕੋਲ ਮੂੰਹ ਖੁਲਾ, ਮੇਰਾ ਨਾ ਮੂੰਹ ਖੁਲਾ, ਆਕਾਸ਼, ਨਾ ਨਾ ਮੇਰਾ ਮੂੰਹ ਖੁਲਾ।
ਮਨੀਸ਼ ਨਾਲ ਮੇਰਾ ਕੋਈ ਲੈਣਾ ਦੇਣਾ ਨਹੀਂ। ਉਹ ਜਨਾਬ ਮੇਰੀ ਗੱਲ ਸੁਣੋ ਜੀ, ਸਾਡੇ ਬੱਚਿਆਂ ਵਰਗੇ, ਇੱਦਾਂ ਨਾ ਕਰੋ ਜੀ।
ਮੈਂ ਵੀ ਤੈਨੂੰ ਇਹ ਕਹਿ ਰਿਹਾ ਨਾ, ਬੱਚਿਆਂ ਵਰਗੇ ਤੇ ਫਿਰ ਆ ਜਾ ਟਿਕਾਣੇ। SHO ਨੂੰ ਵੀ ਦੇਣਾ ਪੈਣਾ ਕੁਛ, ਕਿਉਂਕਿ ਮੈਂ ਤੇਰਾ ਨਾਂ ਵੀ ਪਹੁੰਚਾ ਸਕਦਾ। ਇੱਕ ਜਿਹੜਾ ਆਈਓ ਨਾਲ ਉਹਨੂੰ ਥੋੜਾ ਬਹੁਤਾ ਦੇਣਾ ਪੈਣਾ। ਦੋ ਆਪਣਾ ਭੇਜ ਦੇ ਤੇ ਬਾਕੀ ਉਹ ਪੈਸੇ ਭੇਜ ਦੇ, ਕੋਈ ਨੀ।
ਕਿੰਨੇ ਜੀ?
ਦੋ।
ਨਹੀਂ ਨਹੀਂ ਜਨਾਬ, ਇਦਾਂ ਨਾ ਕਰੋ ਭਰਾਵਾ, ਮਰ ਜਾਣਾ ਮੈਂ।
ਕਿਉਂ ਮੈਂ ਕੰਮ ਸਾਰੇ ਸ਼ਹਿਰ 'ਚ ਤੇਰਾ ਚੱਲਣ ਡਿਆ।
ਮੈਂ ਤਾਂ ਕੰਮ ਕਰਦਾ ਹੀ ਨਹੀਂ ਭਰਾਵਾ, ਦੱਸੋ ਉਹੀ ਗੱਲ।
ਤੇ ਫਿਰ ਮੈਂ ਬੰਦਾ ਹੋਰ ਫੜ ਲੈਣਾ ਅੱਜ ਹੀ, ਮੈਂ ਦੋ ਪਰਚਿਆਂ ਹੀ ਦਊਂਗਾ।
ਹਾਂ ਜਨਾਬ, ਮੇਰੀ ਗੱਲ ਸੁਣੋ, ਨਜਾਇਜ਼ ਤੁਸੀਂ ਦਓਗੇ ਫੇਰ ਤਾਂ ਗੱਲ ਵੱਖਰੀ ਆ, ਪਰ ਮੈਂ ਇਹ ਨਹੀਂ ਕਹਿੰਦਾ ਹੈਗਾ ਤਾਂ ਨਜਾਇਜ਼ ਫਿਰ ਜਿੰਨੇ ਭਾਵੇਂ ਪੰਜਾਹਾਂ 'ਚ ਦੇ ਦਿਓ।
ਨਜਾਇਜ਼ ਨਜਾਇਜ਼ ਨਹੀਂ ਹੈ, ਨਜਾਇਜ਼ ਨਹੀਂ ਹੈ, ਜਾਇਜ਼ ਹੋਊ।
ਜਾਇਜ਼ ਹੋਊਗਾ ਫਿਰ ਵੀ ਤੁਸੀਂ ਤੁਸੀਂ ਜੋ ਮਰਜ਼ੀ ਕਰ ਲਓ ਫਿਰ ਜੇ।
ਨਜਾਇਜ਼ ਮੈਂ ਕਰਦਾ ਨਹੀਂ। ਜਾਇਜ਼ ਹੋਊ, ਜਾਇਜ਼ ਹੋਊਗੀ, ਜੋ ਕਹਿਤਾ ਕਰ ਲੈ ਜੇ ਬਚਣਾ ਤੇ।
ਨਹੀਂ ਨਹੀਂ ਜਨਾਬ, 2 ਲੱਖ ਰੁਪਈਆ ਨਹੀਂ।
ਨੰਬਰ ਲੈ ਕੇ ਦੀਪੇ ਦਾ।
ਜਨਾਬ, 2 ਲੱਖ ਰੁਪਏ ਦੇਣਾ ਕਿੱਥੋਂ, ਇਹਦਾ ਦੱਸੋ।
ਚੱਲ ਕੋਈ ਨਹੀਂ, ਰਹਿਣ ਦੇ ਫਿਰ ਛੱਡ।
ਹਾਂਜੀ।
ਰਹਿਣ ਦੇ ਫਿਰ, ਰਹਿਣ ਦੇ, ਕੋਈ ਨਹੀਂ।
ਥੋੜੇ ਘੱਟ ਕਰ ਲਓ, ਘੱਟ ਫਿਰ ਮੈਂ ਉਹਨੂੰ ਕਹਿ ਦਿੰਦਾ ਕਿਸੇ ਪਾਸੇ। ਉਹ ਤੁਸੀਂ ਆਪ ਦੱਸੋ ਵੀ ਐਵੇਂ ਇਦਾਂ ਨਾ ਕਰੋ, ਇਹ 2 ਲੱਖ ਰੁਪਏ।
ਵਿਕਾਸ, ਰਹਿਣ ਦੇ ਫਿਰ।
2 ਸਾਲ ਤੋਂ ਅਮਰੀਕਾ ਵਿੱਚ ਰਹਿ ਰਿਹਾ ਹਾਂ। ਇਹ 2 ਸਾਲਾਂ ਦੌਰਾਨ ਹੁਸ਼ਿਆਰਪੁਰ ਪੁਲਿਸ ਵੱਲੋਂ ਮੇਰੇ ਤੇ ਕਈ ਨਜਾਇਜ਼ ਪਰਚੇ ਪਾਏ ਗਏ ਅਤੇ ਮੈਂ ਅੱਜ ਤੱਕ ਕਦੇ ਵੀ ਆਪਣੇ ਲਈ ਲਾਈਵ ਨਹੀਂ ਹੋਇਆ। ਅੱਜ ਮੇਰੇ ਲਾਈਵ ਹੋਣ ਦਾ ਮੇਨ ਮਕਸਦ ਇਹ ਹੈ ਕਿ ਹੁਸ਼ਿਆਰਪੁਰ ਪੁਲਿਸ ਦੇ ਹੀ ਇੱਕ ਮੁਲਾਜ਼ਮ, ਜਿਸ ਦਾ ਨਾਮ ਅਮਰਜੀਤ ਹੈ, ਜੋ ਕਿ ਪੁਰਹੀਰਾ ਚੌਂਕੀ ਵਿੱਚ ਤੈਨਾਤ ਹੈ, ਉਸ ਦੇ ਵੱਲੋਂ ਮੇਰੇ ਕੋਲੋਂ 2 ਲੱਖ ਦੀ ਮੰਗ ਕੀਤੀ ਗਈ, ਜੋ ਕਿ ਮੇਰੇ ਕੋਲ ਬਕਾਇਦਾ ਸਾਰੇ ਪ੍ਰੂਫ ਹਨ ਅਤੇ ਉਹ ਵੀਡੀਓ ਵਿੱਚ ਇਹ ਬੋਲ ਰਿਹਾ ਹੈ ਕਿ ਜੇਕਰ ਤੂੰ ਇਹ 2 ਲੱਖ ਦੀ ਮੰਗ ਪੂਰੀ ਨਹੀਂ ਕਰਦਾ ਹੈ ਤਾਂ ਮੈਂ ਤੇਰੇ ਤੇ ਨਜਾਇਜ਼ ਝੂਠੇ ਪਰਚੇ ਪਾਵਾਂਗਾ ਅਤੇ ਤੇਰਾ ਘਰ ਢਵਾਵਾਂਗਾ ਜਾਂ ਫਿਰ ਤੇਰੇ ਘਰ ਦੇ ਤੇ ਨਜਾਇਜ਼ ਪਰਚਾ ਪਵਾਵਾਂਗਾ। ਮੈਂ ਉਸ ਦੀ ਮੰਗ ਪੂਰੀ ਨਹੀਂ ਕੀਤੀ ਤੇ ਉਸ ਦੇ ਵੱਲੋਂ ਹੀ ਕੱਲ੍ਹ ਇੱਕ ਪ੍ਰੀ ਪਲਾਨ ਸ਼ੜਯੰਤਰ ਰਚਿਆ ਗਿਆ, ਜੋ ਕਿ ਮੇਰੇ ਪਿਤਾ ਦੇ ਖਿਲਾਫ ਹੈ। ਮੈਂ ਇਹ ਦੱਸਣਾ ਚਾਹੁੰਦਾ ਹਾਂ ਕਿ ਇਹ ਸਰਾਸਰ ਝੂਠ ਹੈ। ਉਸਦੀ ਮੈਂ ਮੰਗ ਪੂਰੀ ਨਹੀਂ ਕੀਤੀ ਤਾਂ ਉਸਦੇ ਵੱਲੋਂ ਹੀ ਇਹ ਪਰਚਾ ਪਾਇਆ ਗਿਆ ਹੈ। ਉਸਦੇ ਵਿੱਚ ਵੀ ASI ਉਹੀ ਹੈ। ਅਤੇ ਮੈਂ ਦੱਸਣਾ ਚਾਹੁੰਦਾ ਹਾਂ ਕਿ ਜੋ ਸਾਰੇ ਮੁਲਾਜ਼ਮ ਇੱਕ ਤਰ੍ਹਾਂ ਦੇ ਨਹੀਂ ਹੁੰਦੇ, ਕਈ ਮੁਲਾਜ਼ਮ ਇੱਦਾਂ ਦੇ ਵੀ ਹੁੰਦੇ ਹਨ ਜੋ ਸਾਡੇ ਤੇ ਅਤੇ ਸਾਡੇ ਘਰਦਿਆਂ ਤੇ ਝੂਠੇ ਪਰਚੇ ਪਾਉਂਦੇ ਆ। ਮੈਂ ਇਹ ਸਾਰੀਆਂ ਵੀਡੀਓ ਰਿਕਾਰਡਿੰਗ ਰਾਹੀਂ ਮੰਗ ਕਰਦਾ ਹਾਂ ਕਿ ਉਸ ਨੂੰ ਬਣਦੀ ਤੋਂ ਬਣਦੀ ਕਾਰਵਾਈ ਕੀਤੀ ਜਾਵੇ।
ਸਰ, ਇੱਕ ਤੁਹਾਡੇ ASI Amarjit ਦੀ ਲਗਾਤਾਰ ਆਡੀਓ ਦੀ ਮੋਬਾਈਲ ਤੋਂ ਬਣਾਈ ਵੀਡੀਓ ਜਿਹੜੀ ਆ ਉਹ ਵਾਇਰਲ ਹੋ ਰਹੀ ਆ ਵੀ ਉਹ ਕਿਸੇ ਵਿਦੇਸ਼ 'ਚ ਬੈਠੇ ਮੁੰਡੇ ਦੇ ਕੋਲੋਂ 2 ਲੱਖ ਰੁਪਏ ਦੀ ਮੰਗ ਕਰਦਾ ਪਿਆ ਔਰ ਨਾਲ ਹੀ ਕਹਿ ਰਿਹਾ ਵੀ ਹਾਲੇ ਕਿ ਆਪਾਂ ਇਸ ਆਡੀਓ ਦੀ ਪੁਸ਼ਟੀ ਨਹੀਂ ਕਰਦੇ, ਪਰ ਉਹ ਵੱਲੋਂ ਇਹ ਗੱਲ ਕਹੀ ਜਾ ਰਹੀ ਹੈ ਜੇ ਤੂੰ ਪੈਸੇ ਨਹੀਂ ਦੇਊਂਗਾ ਤਾਂ ਤੈਨੂੰ ਜਾਂ ਤੇਰੇ ਪਰਿਵਾਰ ਨੂੰ ਅਲੱਗ-ਅਲੱਗ ਕੇਸਾਂ 'ਚ ਫਸਾਵਾਂਗੇ। ਸਰ, ਉਹਦੇ ਬਾਰੇ ਫਿਲਹਾਲ ਕੀ ਜਾਣਕਾਰੀ ਹੈ ਔਰ ਕੀ ਐਕਸ਼ਨ ਪੁਲਿਸ ਵੱਲੋਂ ਲਿਆ?
ਮੈਂ ਇਹ ਜਦੋਂ ਇਹਨੂੰ ਮੈਨੂੰ ਹੁਣੇ ਪਤਾ ਲੱਗਿਆ ਇਸ ਗੱਲ ਬਾਰੇ ਜਿਹੜਾ ਤੁਸੀਂ ਦੱਸੀ ਹੈ ਵੀਡੀਓ ਰਿਕਾਰਡਿੰਗ, ਮੈਂ ਚੰਗੀ ਤਰ੍ਹਾਂ ਚੈੱਕ ਕਰ ਲੈਣਾ। ਇਮੀਡੀਏਟ ਪਹਿਲਾਂ ਫੌਰੀ ਤੌਰ ਤੇ ਉਹਨੂੰ ਮੈਂ ਲਾਈਨ ਹਾਜ਼ਰ ਕਰ ਦਿੱਤਾ ਹੈ। ਉਸ ਤੋਂ ਬਾਅਦ ਜਦੋਂ ਇਹਨੂੰ ਤਹਿਕੀਕਾਤ ਕਰਕੇ ਇਹਦੀ ਇਨਵੈਸਟੀਗੇਸ਼ਨ ਤੇ ਇਹਦੇ ਖਿਲਾਫ ਡਿਪਾਰਟਮੈਂਟਲ ਐਕਸ਼ਨ ਵੀ ਲਿਆ ਜਾਏਗਾ।
ਸਰ, ਉਹ ਜਿਹੜਾ ਵਿਅਕਤੀ ਇਹ ਗੱਲ ਕਹਿ ਰਿਹਾ ਵੀ ਇਹ ਮੇਰੇ ਤੋਂ ਪੈਸੇ ਮੰਗਦਾ ਸੀ, ਉਹਦੇ ਵੱਲੋਂ ਇਹ ਵੀ ਆਰੋਪ ਲਗਾਇਆ ਜਾ ਰਿਹਾ ਵੀ ਜੇ ਜਦੋਂ ਮੈਂ ਇਹਨੂੰ ਪੈਸੇ ਦੀ ਮਨਾ ਕੀਤਾ ਤਾਂ ਇਹਨੇ ਮੇਰੇ ਪਿਤਾ ਨੂੰ ਕਿਸੇ ਇੱਕ ਝੂਠੇ ਮੁਕੱਦਮੇ 'ਚ ਫਸਾਤਾ ਹੈ, ਕਿਉਂਕਿ ਮੈਂ ਇਹਨੂੰ ਪੈਸੇ ਨਹੀਂ ਦੇ ਸਕਿਆ। ਔਰ ਇਹਦੇ ਵੱਲੋਂ ਸਿੱਧੇ ਤੌਰ ਤੇ ਮੈਨੂੰ ਪਹਿਲਾਂ ਹੀ ਇਹ ਵਾਰਨਿੰਗ ਦਿੱਤੀ ਗਈ ਸੀ ਵੀ ਜੇ ਤੂੰ ਪੈਸੇ ਨਹੀਂ ਦਊਂਗਾ ਤਾਂ ਤੈਨੂੰ ਹੋਰ ਵੀ ਕੇਸਾਂ 'ਚ ਪਾਵਾਂਗੇ।
ਠੀਕ ਹੈ ਜੀ। ਬਿਲਕੁਲ ਸਰ, ਇਹਦੇ ਬਾਰੇ ਮੈਂ ਪੂਰੀ ਡਿਟੇਲ ਚ ਵੈਰੀਫਾਈ ਕਰਾਂਗਾ। ਹਾਲ ਦੀ ਘੜੀ ਇਹਨੂੰ ਲਾਈਨ ਹਾਜ਼ਰ ਕਰ ਦਿੱਤਾ ਹੈ।
ਖਬਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਨਾਲ ਜੁੜੀ ਹੈ। ਵੈਸੇ ਆਮ ਤੌਰ ਤੇ ਅਸੀਂ ਨੈਸ਼ਨਲ ਪੋਲਿਟਿਕਸ ਨੂੰ ਕਵਰ ਨਹੀਂ ਕਰਦੇ, ਅਸੀਂ ਸਿਰਫ ਪੰਜਾਬ ਤੱਕ ਸੀਮਿਤ ਰਹਿੰਦੇ ਹਾਂ, ਪਰ ਅੱਜ ਇਹ ਖਬਰ ਦਿਖਾਉਣੀ ਜ਼ਰੂਰੀ ਸੀ। ਪਹਿਲਾਂ ਨਰਿੰਦਰ ਮੋਦੀ ਦਾ ਬਿਆਨ ਸੁਣੋ, ਉਸ ਤੋਂ ਬਾਅਦ 'ਚੋਂ ਤੁਹਾਨੂੰ ਕੁਝ ਜਾਣਕਾਰੀ ਦਿੰਦੇ ਹਾਂ।
बहुत भारी मन से आया हूं। कल शाम दिल्ली में हुई भयावह घटना ने सभी के मन को व्यथित कर दिया है। मैं पीड़ित परिवारों का दुख समझता हूं। आज पूरा देश उनके साथ खड़ा है। मैं कल रात भर इस घटना की जांच में जुटी सभी एजेंसियों के साथ, सभी महत्वपूर्ण लोगों के साथ संपर्क में था। विचार विमर्श चलता था, जानकारियों के तार जोड़े जा रहे थे। हमारी एजेंसियां इस षड्यंत्र की तह तक जाएगी। इसके पीछे के षड्यंत्रकारियों को बख्शा नहीं जाएगा। All those responsible will be brought to justice.
ਇਹ ਭਾਸ਼ਣ ਜੋ ਤੁਸੀਂ ਨਰਿੰਦਰ ਮੋਦੀ ਦਾ ਸੁਣਿਆ, ਇਹ ਦਿੱਲੀ ਦੇ ਵਿੱਚ ਨਹੀਂ ਹੈ, ਭੂਟਾਨ ਦੇ ਵਿੱਚ ਹੈ। ਕੱਲ ਦਿੱਲੀ ਬਲਾਸਟ ਹੋਇਆ ਤੇ ਅੱਜ ਤੜਕੇ ਹੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਭੂਟਾਨ ਦੌਰੇ ਤੇ ਨਿਕਲ ਗਏ। ਦੂਜੇ ਪਾਸੇ ਹੁਣ ਉਹ ਵੀਡੀਓ ਦੇ ਵਿੱਚ ਕਹੀ ਜਾਂਦੇ, ਮੈਨੂੰ ਬਹੁਤ ਸਾਰਾ ਦੁੱਖ ਹੈ, ਮੈਂ ਲੋਕਾਂ ਦਾ ਦੁੱਖ ਸਮਝ ਸਕਦਾ। ਤੇ ਦੂਜੇ ਪਾਸੇ ਜੇ ਗੱਲ ਕਰੀਏ ਤਾਂ ਪ੍ਰਧਾਨ ਮੰਤਰੀ ਜੀ ਵਿਦੇਸ਼ ਦੌਰੇ ਤੇ ਨਿਕਲ ਗਏ। ਪਤਾ ਨਹੀਂ ਕਿਹੜਾ ਦੁੱਖ ਹੈ ਜਿਹੜਾ ਬਾਹਰ ਜਾ ਕੇ ਮਨਾਇਆ ਜਾ ਰਿਹਾ ਹੈ, ਜਾਂ ਇੰਨੀ ਕੀ ਇੰਪੋਰਟੈਂਸ ਸੀ ਵੀ ਦੇਸ਼ ਦੇ ਵਿੱਚ ਇਹੋ ਜਿਹੇ ਹਾਲਾਤ ਨੇ ਤੇ ਪ੍ਰਧਾਨ ਮੰਤਰੀ ਜਿਹੜੇ ਹੈਗੇ ਆ ਭੂਟਾਨ ਦੌਰੇ ਤੇ ਨਿਕਲ ਗਏ। ਦੂਜੀ ਗੱਲ, ਉਹ ਕਹਿੰਦੇ ਕਿ ਜਿੰਨੇ ਵੀ ਇਸ ਮਾਮਲੇ ਦੇ ਦੋਸ਼ੀ ਹੈ ਉਹਨਾਂ ਨੂੰ ਬਖਸ਼ਿਆ ਨਹੀਂ ਜਾਏਗਾ, ਉਹਨਾਂ ਦਾ ਜਸਟਿਸ ਕੀਤਾ ਜਾਏਗਾ ਪੂਰਾ। ਸਾਡਾ ਸਵਾਲ ਹੈ, ਪੁਲਵਾਮਾ ਦੀ ਜਾਂਚ ਕਿੱਥੇ ਤੱਕ ਪਹੁੰਚੀ ਹੈ, ਪਹਿਲਗਾਮ ਦੀ ਜਾਂਚ ਕਿੱਥੇ ਤੱਕ ਪਹੁੰਚੀ ਹੈ, ਇਹ ਕਿਰਪਾ ਕਰਕੇ ਪ੍ਰਧਾਨ ਮੰਤਰੀ ਦੇਸ਼ ਨੂੰ ਦੱਸਣ। ਖੈਰ, ਰੁਖ ਕਰ ਲੈਂਦੇ ਹਾਂ ਅਗਲੀ ਵੱਡੀ ਖਬਰ ਵੱਲ। ਖਬਰ ਡੀਆਈਜੀ ਹਰਚਰਨ ਭੁੱਲਰ ਦੇ ਨਾਲ ਜੁੜੀ ਹੈ। ਅਸੀਂ ਤੁਹਾਨੂੰ ਦੱਸ ਦਈਏ ਕਿ ਡੀਆਈਜੀ ਹਰਚਰਨ ਭੁੱਲਰ ਨੂੰ ਅੱਜ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ, ਜਿੱਥੇ ਉਹਨਾਂ ਦਾ 5 ਦਿਨ ਦਾ ਰਿਮਾਂਡ ਜਿਹੜਾ ਸੀਗਾ ਉਹ ਖਤਮ ਹੋ ਚੁੱਕਿਆ ਸੀਗਾ ਤੇ ਅੱਜ ਪੁਲਿਸ ਨੇ ਉਹਨਾਂ ਦਾ ਦੁਬਾਰਾ ਰਿਮਾਂਡ ਮੰਗਣ ਦੀ ਕੋਸ਼ਿਸ਼ ਕੀਤੀ, ਪਰ ਜੱਜ ਸਾਹਿਬ ਨੇ ਡੀਆਈਜੀ ਹਰਚਰਨ ਭੁੱਲਰ ਨੂੰ ਜੁਡੀਸ਼ੀਅਲ ਰਿਮਾਂਡ ਦੇ ਵਿੱਚ ਭੇਜ ਦਿੱਤਾ ਤੇ ਹੁਣ ਇਸ ਮਾਮਲੇ ਦੀ ਅਗਲੀ ਸੁਣਵਾਈ ਜਿਹੜੀ ਹੈ 20 ਤਰੀਕ ਨੂੰ ਹੋਵੇਗੀ। ਤਾਂ ਤੁਹਾਨੂੰ ਦੱਸ ਦਈਏ ਕਿ ਡੀਆਈਜੀ ਹਰਚਰਨ ਭੁੱਲਰ ਨੂੰ ਇੱਕ ਤਰ੍ਹਾਂ ਤੋਂ ਵੱਡੀ ਰਾਹਤ ਮਿਲੀ ਹੈ, ਕਿਉਂਕਿ ਪੁਲਿਸ ਕਸਟਡੀ ਤੋਂ ਹੁਣ ਉਹ ਜੁਡੀਸ਼ੀਅਲ ਰਿਮਾਂਡ ਦੇ ਵਿੱਚ ਚਲੇ ਗਏ ਨੇ, ਯਾਨੀ ਕਿ ਜੇਲ੍ਹ ਦੇ ਵਿੱਚ ਚਲੇ ਗਏ ਨੇ, ਜਿੱਥੇ ਉਹਨਾਂ ਤੋਂ ਕੋਈ ਪੁੱਛਗਿੱਛ ਨਹੀਂ ਹੋਵੇਗੀ। ਖਬਰ ਤਰਨਤਾਰਨ ਤੋਂ ਅਕਾਲੀ ਦਲ ਦੀ ਉਮੀਦਵਾਰ ਦੀ ਧੀ ਦੇ ਨਾਲ ਜੁੜੀ ਹੈ। ਕੰਚਨਪ੍ਰੀਤ ਨੇ ਅੱਜ ਹਰਮੀਤ ਸਿੰਘ ਸੰਧੂ ਨੂੰ, ਜਿਹੜੇ ਕਿ ਆਮ ਆਦਮੀ ਪਾਰਟੀ ਵੱਲੋਂ ਚੋਣ ਲੜ ਰਹੇ, ਉਹਨਾਂ ਨੂੰ ਸਿੱਧਾ ਸਿੱਧਾ ਚੈਲੰਜ ਕੀਤਾ ਹੈ ਧਮਕੀਆਂ ਦੇ ਮਾਮਲੇ ਦੇ। ਕੀ ਕੁਝ ਜਾਣਕਾਰੀ ਹੈ, ਵੀਡੀਓ ਜ਼ਰੂਰ ਦੇਖਿਓ, ਉਸ ਤੋਂ ਬਾਅਦ ਚ ਅਸੀਂ ਗੱਲ ਦੱਸਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ ਜੀ, ਹਰਮੀਤ ਸੰਧੂ ਅੱਜ ਵੀ ਨਹੀਂ ਟਲ ਰਿਹਾ। ਇਹ ਬਾਰ-ਬਾਰ ਕਹਿ ਰਿਹਾ ਹੈ ਕਿ ਅਸੀਂ ਜਿਹੜਾ ਸਰਪੰਚਾਂ ਨੂੰ ਧਮਕੀਆਂ ਲਵਾ ਰਹੇ ਹਾਂ। ਦੇਖੋ, ਮੈਂ ਗੁਰੂ ਘਰ ਖੜੀ ਹਾਂ ਤੇ ਹਰਮੀਤ ਸੰਧੂ ਨੂੰ ਮੈਂ ਕਹਿੰਨੀ ਆ ਵੀ ਮੈਂ ਇੱਥੇ ਖੜੀ ਹਾਂ ਤੇ ਤੂੰ ਜਿਹੜੇ ਸਰਪੰਚ ਨੂੰ ਮੈਂ ਧਮਕੀ ਲਾਈ ਆ, ਗੁਰੂ ਘਰ ਚੜ੍ਹਿਆ ਇੱਥੇ, ਝੂਠ ਬੋਲਣਾ ਛੱਡ ਦੇ। ਆਪਣੀ ਝੂਠ ਦੀ ਸਰਕਾਰ ਜਿਹੜੀ ਆ ਨਾ, ਤੇਰੀ ਹੁਣ ਨਹੀਂ ਚੱਲਣੀ। ਆਪਣੀ ਹਾਰ ਤੋਂ ਇੰਨਾ ਬੁਖਲਾ ਗਿਆ ਵਾਂ ਕਿ ਤੂੰ ਇੰਨੀਆਂ ਨੀਚ ਹਰਕਤਾਂ ਤੇ ਉਤਰ ਆਇਆ, ਸਾਡੇ ਐਮਸੀ ਨੂੰ ਤੂੰ ਫੜਵਾ ਰਿਹਾ ਵਾ ਫੇਰ ਅੱਜ। ਤੇ ਮੈਂ ਤੈਨੂੰ ਕਹਿੰਨੀ ਆ ਵੀ ਆਪਣੀਆਂ ਆਦਤਾਂ ਤੋਂ ਬਾਜ਼ ਆ ਜਾ। ਮੈਂ ਗੁਰੂ ਘਰ ਖੜੀ ਹਾਂ ਤੇ ਇੱਥੇ ਪਹੁੰਚ ਜਾ। ਜਿਹੜੇ ਸਰਪੰਚ ਨੂੰ ਮੈਂ ਧਮਕੀ ਲਾਈ ਆ, ਇੱਥੇ ਆਣ ਕੇ ਨਿਬੇੜਾ ਹੋਊਗਾ, ਗੁਰੂ ਘਰ 'ਚ ਨਿਬੇੜਾ ਹੋਊਗਾ। ਜਿਹਦਾ ਵੀ ਜਿਹੜਾ ਝੂਠ ਬੋਲਦਾ, ਉਹਨੂੰ ਸੱਚੇ ਪਾਤਸ਼ਾਹ ਵੇਖਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਸੁਣਿਆ ਤੁਸੀਂ, ਕੰਚਨਪ੍ਰੀਤ ਨੇ ਸਾਫ਼ ਤੌਰ ਤੇ ਕਿਹਾ ਕਿ ਮੈਂ ਗੁਰੂ ਘਰ ਖੜੀ ਹਾਂ, ਜਿਹੜੇ ਵੀ ਸਰਪੰਚ ਨੂੰ ਧਮਕੀ ਲਾਈ ਹੈ ਉਸ ਨੂੰ ਲੈ ਕੇ ਗੁਰੂ ਘਰ ਆ ਜਾ, ਸੱਚੇ ਪਾਤਸ਼ਾਹ ਵਾਹਿਗੁਰੂ ਜਿਹੜਾ ਹੈਗੇ ਆਪਣੇ ਆਪ ਨਿਬੇੜਾ ਕਰਨਗੇ ਸੱਚ ਝੂਠ ਦਾ। ਤਾਂ ਹੁਣ ਦੇਖਦੇ ਆ ਕਿ ਹਰਮੀਤ ਸੰਧੂ ਉਸ ਸਰਪੰਚ ਨੂੰ ਜਿਹਨੂੰ ਧਮਕੀ ਦਿੱਤੀ ਸੀ ਉਹਨੂੰ ਲੈ ਕੇ ਪਹੁੰਚਦੇ ਆ ਜਾਂ ਨਹੀਂ ਪਹੁੰਚਦੇ। ਕਿਤੇ ਨਾ ਕਿਤੇ ਕੰਚਨਪ੍ਰੀਤ ਨੇ ਵੱਡਾ ਚੈਲੰਜ ਕੀਤਾ ਸਿੱਧਾ ਸਿੱਧਾ ਹਰਮੀਤ ਸੰਧੂ ਨੂੰ। ਹੁਣ ਦੇਖਦੇ ਆ ਅੱਗੇ ਕੀ ਹੁੰਦਾ ਹੈ। ਖੈਰ, ਅੱਜ ਦੇ ਇਸ ਬੁਲੇਟਿਨ 'ਚ ਇੰਨਾ ਹੀ। ਜਾਣ ਤੋਂ ਪਹਿਲਾਂ ਰਿਕੁਐਸਟ ਹੈ, ਤੁਸੀਂ ਸਾਡੀ ਵੀਡੀਓ ਨੂੰ ਲਾਈਕ ਕਰ ਦਿਓ। ਸਾਡੇ ਨਾਲ ਜੁੜਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।
ਹਾਂਜੀ, ਇਹ ਜਿਮਨੀ ਚੋਣਾਂ ਨੂੰ ਲੈ ਕੇ ਜਿਹੜੀ ਹੁਣ ਤੱਕ ਦੀ ਅਪਡੇਟ ਸੀ, ਇਹ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਨੀ ਸੀ। ਹੁਣ ਇਹ ਆਮ ਆਦਮੀ ਪਾਰਟੀ ਵੱਲੋਂ ਧੱਕਾ ਕੀਤਾ ਜਾਂਦਾ, ਹੁਣ ਇਹ ਅਕਾਲੀ ਦਲ ਜਿਹੜੇ ਇਹ ਵਰਕਰ ਆ ਇਹਨਾਂ ਵੱਲੋਂ ਕਿਹਾ ਜਾਂਦਾ। ਹੁਣ ਤੁਹਾਡਾ ਕੀ ਕਹਿਣਾ ਵੀ ਤੁਸੀਂ ਵੀ ਆਪਣੇ ਕਮੈਂਟ ਜ਼ਰੂਰ ਰੱਖੋ। ਤਾਂ ਜਿੱਥੋਂ ਤੱਕ ਵੀਡੀਓ ਜਾਂਦੀ ਹੈ ਸ਼ੇਅਰ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦਾ ਰਹੇ। ਮਿਲਦੇ ਆ ਕੱਲ੍ਹ ਨੂੰ ਨਵੇਂ ਟੌਪਿਕ ਤੇ। ਧੰਨਵਾਦ।